ਪੰਜਾਬ ਸਰਕਾਰ ਵੱਲੋਂ ਸਕੂਲ ਦੇ ਵਿਦਿਆਰਥੀਆਂ ਨੂੰ ਮਿਡ ਡੇ ਮੀਲ ਸਕੀਮ ਤਹਿਤ ਪੌਸ਼ਟਿਕ ਆਹਾਰ ਦੇ ਰੂਪ ਵਿੱਚ ਕੇਲੇ ਤੇ ਪੂਰੀਆਂ ਛੋਲੇ ਉਪਲਬਧ ਕਰਾਏ ਜਾਣ ਦੀਆਂ ਹਦਾਇਤਾਂ ਜਾਰੀ ਕੀਤੀਆਂ ਨੇ। ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗਈਆਂ ਇਹ ਹਦਾਇਤਾਂ ਹੁਣ ਸਕੂਲ ਅਧਿਆਪਕਾਂ ਲਈ ਸਿਰਦਰਦੀ ਬਣਦੀਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਦੇ ਸਾਰੇ ਸਕੂਲਾਂ 'ਚ ਇੱਕੋ ਦਿਨ ਇਹ ਪੌਸ਼ਟਿਕ ਆਹਾਰ ਦਿੱਤੇ ਜਾਂਦੇ ਨੇ, ਜਿਸ ਕਾਰਨ ਅਧਿਆਪਕ ਵਰਗ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਉਂਕਿ ਜਿਸ ਤਰ੍ਹਾਂ ਸੋਮਵਾਰ ਨੂੰ ਪੰਜਾਬ ਦੇ ਸਾਰੇ ਸਕੂਲਾਂ 'ਚ ਵਿਦਿਆਰਥੀਆਂ ਨੂੰ ਕੇਲੇ ਦਿੱਤੇ ਜਾਣੇ ਨੇ, ਜਿਸ ਕਾਰਨ ਅਧਿਆਪਕਾਂ ਨੂੰ ਕੇਲੇ ਦਾ ਆਰਡਰ ਇੱਕ ਦਿਨ ਪਹਿਲਾਂ ਦੇਣਾ ਪੈਂਦਾ ਹੈ ਤੇ ਕੇਲਿਆਂ ਦੀ ਡਿਮਾਂਡ ਵਧਣ ਕਾਰਨ ਮਾਰਕੀਟ ਵਿੱਚ ਕੇਲੇ ਆਮ ਦਿਨਾਂ ਨਾਲੋਂ ਅਧਿਆਪਕਾਂ ਨੂੰ ਵੱਧ ਰੇਟ ਤੇ ਖਰੀਦਣੇ ਪੈਂਦੇ ਨੇ। ਭਾਵੇਂ ਕਿ ਕੇਲੇ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 5 ਰੁਪਏ ਪ੍ਰਤੀ ਵਿਦਿਆਰਥੀ ਵੱਖਰਾ ਬਜਟ ਭੇਜਿਆ ਜਾ ਰਿਹਾ, ਪਰ ਬੁੱਧਵਾਰ ਨੂੰ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ 'ਚ ਮਿਡ ਡੇ ਮੀਲ ਦੇ ਖਾਣੇ ਦੌਰਾਨ ਬੱਚਿਆਂ ਨੂੰ ਪੂਰੀਆਂ ਛੋਲੇ ਦਿੱਤੇ ਜਾਣ ਦੀ ਹਦਾਇਤ ਦਿੱਤੀ ਗਈ ਹੈ। ਬਹਰਹਾਲ, ਹੁਣ ਅਧਿਆਪਕ ਵਰਗ ਨੇ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਜੋ ਰੇਟ ਤੈਅ ਕੀਤੇ ਨੇ, ਉਸ ਰੇਟ ਵਿੱਚ ਕੇਲਾ ਖਰੀਦਣਾ ਮੁਸ਼ਕਲ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕੰਟਰੋਲ ਰੇਟ ਤੇ ਕੇਲਾ ਖਰੀਦ ਕੇ ਸਕੂਲਾਂ ਵਿੱਚ ਭੇਜੇ।
ਹਾਂਜੀ ਸਰ, ਇਹਦੇ ਵਿੱਚ ਇਹ ਹੈਗਾ, ਗੌਰਮੈਂਟ ਨੇ ਦੋ ਚੀਜ਼ਾਂ ਨਵੀਆਂ ਐਡ ਕੀਤੀਆਂ। ਇੱਕ ਤਾਂ ਵੀ ਸੋਮਵਾਰ ਤੁਸੀਂ ਹਰ ਬੱਚੇ ਨੂੰ ਕੇਲਾ ਦੇਣਾ ਹੈਗਾ। ਇੱਕ ਦੂਸਰਾ ਹੈਗਾ ਗਾ ਵੀ ਬੁੱਧਵਾਰ ਵਾਲੇ ਦਿਨ ਛੋਲਿਆਂ ਦੇ ਨਾਲ ਪੂਰੀਆਂ ਦੇਣੀਆਂ ਗਾ। ਅਤੇ ਇਹ ਦੋਨੇ ਸਿਸਟਮਾਂ ਦੇ ਵਿੱਚ ਕੁਛ ਪ੍ਰੋਬਲਮਾਂ ਸਾਨੂੰ ਆ ਰਹੀਆਂ ਹੈਗੀਆਂ। ਪਹਿਲੇ ਦਿਨ ਜੇ ਜਾਂ ਤਾਂ ਇਹ ਹੈਗਾ ਗਾ ਵੀ ਕੇਲਾ ਕਿਸੇ ਇੱਕ ਦਿਨ ਹੋਵੇ। ਜਦੋਂ ਸੋਮਵਾਰ ਲੈਂਦੇ ਹਾਂ ਤਾਂ ਬਾਜ਼ਾਰ ਦੇ ਵਿੱਚ ਜਿਹੜੀ ਹੈਗੀ ਹੈਗੀ ਬਲੈਕਮੇਲਿੰਗ ਬੜੀ ਹੋ ਜਾਂਦੀ ਹੈ ਇੱਕਦਮ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਕੇਲਾ ਖਰੀਦਿਆ ਜਾਣਾ ਤਾਂ ਇਹਦੇ 'ਤੇ ਗੌਰਮੈਂਟ ਜਾਂ ਤਾਂ ਆਪਦੇ ਰੇਟ 'ਤੇ, ਤੈਅਸ਼ੁਦਾ ਰੇਟ 'ਤੇ ਸਾਨੂੰ ਅਵੇਲੇਬਿਲਟੀ ਕਰਾਵੇ। 5 ਰੁਪਏ ਦੇ ਪਰ ਹਿਸਾਬ ਨਾਲ ਬੱਚੇ ਨੂੰ ਇੱਕ ਕੇਲਾ ਸਾਨੂੰ ਗੇਟ 'ਤੇ ਪਹੁੰਚ ਜੇ, ਅਸੀਂ ਵੰਡ ਸਕਦੇ ਹੈਗੇ। ਪਰ ਇਸ ਜਿਹੜਾ ਰੇਟ ਗੌਰਮੈਂਟ ਨੇ ਤੈਅ ਕੀਤਾ, ਇਹਦੇ ਵਿੱਚ ਕੇਲੇ ਦੀ ਖਰੀਦ ਮੁਸ਼ਕਿਲ ਹੈਗੀ, ਸਾਫ਼ ਸੁਥਰਾ ਕੇਲਾ ਨਹੀਂ ਮਿਲਦਾ ਹੈਗਾ। ਤਾਂ ਇਸ ਕਰਕੇ ਮੇਰਾ ਸੁਝਾਅ ਵੀ ਹੈਗਾ ਇਹ ਪੰਜਾਬ ਸਰਕਾਰ ਅੱਗੇ ਵੀ ਤੁਸੀਂ ਕੇਲੇ ਦੀ ਜਗ੍ਹਾ ਕੋਈ ਫਲ ਹੋਰ ਵੀ, ਜਿਵੇਂ ਅਮਰੂਦ ਹੈ, ਪੰਜਾਬ ਦਾ ਫਲ ਹੈਗਾ, ਆਇਰਨ ਭਰਪੂਰ ਹੈਗਾ, ਉਹ ਬਜਟ ਦੇ ਵਿੱਚ ਆ ਸਕਦਾ, ਉਹ ਬਦਲ ਕੇ ਦਿੱਤਾ ਜਾ ਸਕਦਾ ਹੈਗਾ। ਜਿਹੜੀ ਹੈਗੀ ਹੈਗੀ ਬੁੱਧਵਾਰ ਵਾਲੇ ਦਿਨ ਗੱਲ ਛੋਲੇ ਪੂਰੀਆਂ ਦੀ, ਜਿਹੜਾ ਪੂਰੀ ਹੈ ਇਹ ਇੱਕ ਫਰਾਈਡ ਭੋਜਨ ਹੈਗਾ ਅਤੇ ਫਰਾਈਡ ਭੋਜਨ ਹੈ ਜਿਹੜਾ ਤਲਿਆ ਮਲਿਆ ਭੋਜਨ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਇਹ ਤੋਂ ਸਗੋਂ ਆਪਾਂ ਰੋਕਦੇ ਹੈਗੇ ਅਤੇ ਇਹ ਉਨਾ ਪੌਸ਼ਟਿਕ ਨਹੀਂ ਹੈਗਾ ਬੱਚਿਆਂ ਦੇ ਲਈ। ਅਤੇ ਨਾਲ ਹੀ ਇਕੱਲਾ ਪੌਸ਼ਟਿਕ ਨਹੀਂ, ਇਸ ਤੋਂ ਇਲਾਵਾ ਸਾਡਾ ਜਿਹੜਾ ਪਰ 5 ਗ੍ਰਾਮ ਆਉਂਦਾ ਹੈਗਾ ਓਇਲ ਜਿਹੜਾ ਬੱਚਿਆਂ ਨੂੰ ਦੇਣਾ ਹੁੰਦਾ ਹੈਗਾ ਪਰ ਹੈੱਡ ਬੱਚਾ ਓਇਲ ਦੀ ਇੱਕ ਬੱਚੇ ਲਈ, ਪਰ ਜਿਹੜਾ ਪੂਰੀ ਅਤੇ ਤੇਲ ਦੀ ਖਪਤ ਹੈ ਉਹ ਲਗਭਗ 4 ਤੋਂ 5 ਗੁਣਾ ਵੱਧ ਜਾਂਦੀ ਹੈਗੀ। ਜਿਹੜਾ ਉਹਨੂੰ ਤਲਣਾ ਹੈਗਾ, ਉਹਦੇ ਵਿੱਚ ਉਹਨੇ ਸਾਰੇ ਆਟੇ ਨੇ ਉਹਦੇ ਵਿੱਚ ਸੋਖਣਾ ਹੈਗਾ, ਆਇਲ, ਜਿਹਦੇ ਕਰਕੇ ਉਸ ਦਿਨ ਦਾ ਬਜਟ ਹੈ ਜਿਹੜਾ ਇੱਕ ਦਿਨ ਦਾ 5 ਰੁਪਏ ਦਾ ਕੇਲੇ ਵਾਂਗ ਹੀ ਇੱਕ ਦਿਨ ਦਾ ਵੱਧ ਜਾਂਦਾ ਪੂਰੀ ਬਣਾਉਣ 'ਤੇ। ਗੌਰਮੈਂਟ ਨੂੰ ਮੈਂ ਇਹ ਵੀ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਵੀ ਇੱਕ ਦਿਨ ਦਾ ਜਿਹੜਾ ਹੈਗਾ ਗਾ 5 ਰੁਪਈਏ ਪੂਰੀਆਂ ਲਈ ਵੀ ਅਲੱਗ ਦੇਣਾ ਚਾਹੀਦਾ ਹੈਗਾ, ਜੇ ਗੌਰਮੈਂਟ ਚਾਹੁੰਦੀ ਹੈ। ਪਰ ਅਦਰਵਾਈਜ਼ ਇਹ ਇੱਕ ਪੌਸ਼ਟਿਕ ਭੋਜਨ ਨਹੀਂ ਹੈਗਾ ਗਾ, ਫਰਾਈਡ ਭੋਜਨ ਹੈ। ਇਹਦੀ ਬਜਾਏ ਜਿਹੜਾ ਆਪਣਾ ਰੋਟੀ ਬਣਦੀ ਹੈ, ਵਧੀਆ ਪੌਸ਼ਟਿਕ ਹੈਗੀ, ਇਹ ਦੇਣੀ ਚਾਹੀਦੀ ਹੈ ਅਤੇ ਨਹੀਂ ਤਾਂ ਫਿਰ ਇਹ ਅਦਰਵਾਈਜ਼ ਇਹਦੇ 'ਤੇ ਸਮੀਖਿਆ ਕਰੋ, ਸਮੀਖਿਆ ਕਰਨੀ ਚਾਹੀਦੀ ਹੈ ਅਤੇ ਜਾਂ ਫਿਰ ਇਹਦਾ ਬਜਟ ਵਧਾਉਣਾ ਚਾਹੀਦਾ ਹੈਗਾ। ਮੈਂ ਇਸ 'ਤੇ
ਪਹਿਲਾਂ ਕਿੰਨਾ ਬਜਟ ਆ ਰਿਹਾ, ਹੁਣ ਤੁਹਾਡੇ ਬਜਟ ਤੇ ਕਿੰਨਾ ਕੁ ਅਸਰ ਪੈ ਰਿਹਾ ਹੈਗਾ? ਕੋਈ ਨਵਾਂ ਬਜਟ ਜਾਰੀ ਕੀਤਾ ਗਿਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂਜੀ, ਇਹਦੇ ਵਿੱਚ ਇਹ ਹੈਗਾ ਗਾ ਵੀ ਕੇਲੇ ਦੇ ਲਈ 5 ਰੁਪਏ ਪਰ ਹੈੱਡ ਬੱਚੇ ਦੇ ਮਿਲ ਰਹੇ ਆ ਸਾਨੂੰ, ਉਹਦਾ ਬਜਟ ਜਾਰੀ ਵੀ ਹੋ ਗਿਆ ਹੈਗਾ। ਪਰ 5 ਰੁਪਏ ਦੇ ਹਿਸਾਬ ਨਾਲ ਇੱਕ ਕੇਲਾ ਸਾਨੂੰ ਮਿਲਣਾ ਬੜਾ ਮੁਸ਼ਕਿਲ ਹੈਗਾ ਅਤੇ ਇਹਦੇ ਕਰਕੇ ਸਾਨੂੰ ਹੋਰ ਐਡਜਸਟਮੈਂਟ ਕਰਨੀਆਂ ਆਪਦੇ ਜੇਬਾਂ 'ਚੋਂ ਪੈ ਰਹੀਆਂ ਹੈਗੀਆਂ। ਪਰ ਹੈੱਡ ਬੱਚੇ ਨੂੰ ਕੇਲਾ ਜਿਹੜਾ ਉਹ ਦੇਣਾ ਮੁਸ਼ਕਿਲ ਹੈਗਾ ਅਤੇ ਉਹਦੇ ਕਰਕੇ ਵੀ ਸਾਡਾ ਬਜਟ ਹੱਲ ਰਿਹਾ। ਅਤੇ ਨਾਲ ਹੀ ਜਿਵੇਂ ਤੁਹਾਨੂੰ ਪਹਿਲਾਂ ਹੀ ਮੈਂ ਦੱਸਿਆ ਹੈਗਾ ਵੀ ਪੂਰੀ ਵਾਲੇ ਦਿਨ 5 ਰੁਪਈਏ ਪੂਰੀ ਦੇ ਹਿਸਾਬ ਨਾਲ ਹੀ ਤੁਸੀਂ ਲਾ ਲਓ, ਉਹ ਸਾਨੂੰ ਹਜੇ ਅਲੱਗ ਬਜਟ ਦੀ ਲੋੜ ਹੈਗੀ। ਉਹਦੇ ਵਾਸਤੇ ਸਾਨੂੰ ਇਹ ਵੀ ਬਜਟ ਹੈ ਜਿਹੜਾ ਪਰ ਹਫ਼ਤੇ ਦੇ ਵਿੱਚ 5 ਰੁਪਏ ਅਲੱਗ ਹਜੇ ਹੋਰ ਪੂਰੀ ਲਈ ਚਾਹੀਦੇ ਹੈਗੇ। ਜਾਂ ਇਹ ਕਹੋ ਵੀ ਜੇ ਤੁਸੀਂ ਇੱਕ ਤਾਂ ਕੇਲੇ ਦੀ ਜਗ੍ਹਾ 'ਤੇ ਹੋਵੇ ਅਮਰੂਦ ਵਗੈਰਾ ਅਤੇ ਪੂਰੀ ਜੇ ਦੇਣੀ ਹੈ ਤਾਂ 10 ਰੁਪਏ ਕੁੱਲ ਇੱਕ ਹਫ਼ਤੇ ਦੇ ਅਲੱਗ ਦੇ ਤੌਰ ਤੋਂ ਦੇਣੇ ਚਾਹੀਦੇ ਗੌਰਮੈਂਟ ਨੂੰ। ਇਸ ਦੇ ਹਿਸਾਬ ਨਾਲ ਸਾਡਾ ਬਜਟ ਹੈ ਜਿਹੜਾ, ਜਿਵੇਂ ਸਾਡਾ ਵੱਡਾ ਸਕੂਲ ਹੈਗਾ, ਸਾਡੇ ਘੱਟੋ ਘੱਟ 56,000 ਰੁਪਈਆ ਪਰ ਮੰਥ ਦਾ ਸਾਨੂੰ ਹੋਰ ਚਾਹੀਦਾ ਪੂਰੀਆਂ ਬਣਾਉਣ ਲਈ ਅਲੱਗ।